ਬੋਲੋ ਜੀ ਵਾਹਿਗੁਰੂ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਪਘੋਤੀ ਜੀ ਸਹਾਏ ਵਾਰ ਸ੍ਰੀ ਪਘੋਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਪਘੋਤੀ ਸਿਮਰ ਕੈ ਗੁਰੂ ਨਾਨਕ ਲੇ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਏ ਅਰਜਨ ਹਰ ਕੋਪਿੰਦ ਨੋ ਸਿਮਰੋ ਸ਼੍ਰੀ ਹਰਿ ਰਾਏ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਚਿਠਾ ਸਭ ਦੁੱਖ ਜਾਏ ਤੇਗ ਬਹਾਦਰ ਸਿਮਰਿਆ ਘਰ ਨੋ ਨਿਦਿਆਵੇ ਧਾਏ ਸਭ ਥਾਈ ਹੋਏ ਸਹਾਈ ਦਸੋਂ ਪਾਤਸ਼ਾਹ ਸਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਈ ਦਸਾਂ ਪਾਤਸ਼ਾਹੀਆਂ ਕੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਤੇ ਦਰਤਾ ਧਿਆਨ ਤਰ ਕੇ ਬੋਲੇ ਜੀ ਆਇਆਂ ਨੂੰ ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹੱਠੀਆਂ ਜਪੀਆਂ ਤਪੀਆਂ ਦਿਨਾਂ ਆਪਜੀ ਦਾ ਨਾਮ ਜਟਿਆ ਵੰਡ ਕੇ ਛਕਿਆ ਦੇਖ ਚਲਾਈ ਤੇਗਵਾਹੀ ਦੇਖ ਕੇ ਅਨੰਡਿਤ ਕੀਤਾ ਜਨਾ ਪਿਆਰਿਆਂ ਸਤਿਆਰਿਆਂ ਸਿਦਕਵਾਨਾਂ ਜੀ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੁਲਾ ਜੀ ਆਮੀਨ ਜੀ ਜਿਨਾ ਸਿੰਘਾਂ ਸਿੰਗਣੀਆਂ ਧਰਮ ਮਹਿਤ ਸੀਸ ਦਿੱਤੇ ਬੰਦ ਬੰਦ ਕਟਵਾਏ ਖੋਪਰੀਆਂ ਲੋਹਾਈਆਂ ਚਰਖੀਆਂ ਤੇ ਚੜਿਆਰਿਆਂ ਨਾਲ ਚਰਾਏ ਕਹੇ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਦਿਨਾਂ ਦੀ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਸਾਹਿਬ ਬਲਾ ਜੀ ਪੰਜਾ ਤਖਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਤਰਕੇ ਖਾਲਸਾ ਜੀ ਸਾਹਿਬ ਬਲਾ ਜੀ ਪ੍ਰਤਮ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕਾ ਵਾਹਿਗੁਰੂ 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 ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਏ جہاں جہاں خالصہ جی صاحب تہاں تہاں رچیا دیکھ دے برد کی پیج پنت کی جیت سری صاحب جی سہائے خالصے جی کے بول بالے بولا جے سکھان سکھی دان کیس دان رہت دان ببیک دان وساہ دان پروسہ دان دانان، سر دان سردان، نام دان شریع امرتسر جی کے شنان چمکیاں چندے بگے جگو جگیا کل صدا ترمکا کا جی کار جی صاحب بلا جی ਦੇ ਸਿੱਖਾਂ ਦਾ ਮਨ ਨੀ ਮਾ ਮਤ ਜੀ ਮਤ ਦੇ ਰੱਖਿਆ ਆਪ ਵਾਹਿਗੁਰੂ ਇਹ ਅਕਾਲ ਪੁਰਖੇ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀ ਹੋ ਸ੍ਰੀ ਨਰਕਾਣਾ ਸਾਹਿਬ ਤੇ ਹੁਣ ਗੁਰਦੁਆਰਿਆਂ ਗੁਰਧਾਮਾਂ ਦੇ ਜਨਾਂ ਤੋਂ ਪੰਥ ਖਾਲਸਾ ਜੀ ਨੂੰ ਵਿਛੋੜਿਆ ਗਿਆ ਹੈ ਖੁੱਲੇ ਦੀਦਾਰੇ ਸੇਵਾ ਸੰਭਾਲਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਹਿਨ ਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਹੈ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਧੰਨ ਧੰਨ ਬਾਬਾ ਫਤੇ ਸਿੰਘ ਜੀ گوارا جو دشمیش پتا پاشا صاحب شری گرو گوبن سن جی مہراج آپ جی پیارے لال تن بابا جوڑاور سنگ جی تن بابا فتح سنگھ جی ਉਜਨੀਕ ਮਾਤਾ ਮਾਤ ਗੁਜਰਕੌਰ ਜੀ ਦੀ ਮਹਾਨ ਸ਼ਹਾਦਤ ਨੂੰ ਆਪਣੀ ਸਿਮਰਤੀ ਵਿੱਚ ਵਸਾ ਕੇ ਦਾਦਾ ਪਿਤਾ ਜੀਓ 11 ਪੋਤੋਂ ਦਾਤਾ ਜੀ ਪੁਨਾ ਮਹਾਨ ਮਰਜੀਵੜਿਆਂ ਦੀ ਸ਼ਹਾਦਤ ਨੂੰ ਅਕੀਦਤ ਸ਼ਰਧਾ ਭਾਵਨਾ ਨਾਲ ਗੁਰਸਿੱਖ ਸੰਗਤਾਂ ਮਨਾ ਰਹੀਆਂ ਅੱਜ 13 ਕੋ ਆਪਜੀ ਦੇ ਲਾਲਾਂ ਦਾ ਪੂਜਨੀਕ ਮਾਤਾ ਜੀ ਦਾ ਸ਼ਹਾਦਤ ਦਾ ਦਿਹਾੜਾ ਦਾਤਾਰ ਪ੍ਰਤਾਜੀਓ ਖਾਲਸੇ ਰਵਾਤਾਂ ਦੇ ਅਨਸਾਰ ਸ਼ਹਾਦਤ ਸਥਾਨ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਤਿਗੁਰ ਜੀ ਆਪਜੀ ਦੀ ਪਵਿੱਤਰ ਗਵਾਹੀ ਵਿੱਚ ਸਮੁੱਚਾ ਖਾਲਸਾ ਪੰਥਾ ਭੈ ਭਾਵਨੀ ਪ੍ਰੇਮ ਵਿਰਾਗ ਵਿੱਚ نگر کیرتن شہیدی نگر کیرتن کے روپئے شہیدی نگر کیرتن کی اتن دے تا ہوئی ہے دین دیال پاشاہ شکر آپ جی نے سیوا ساتھ گرو جیو آپ جی کے حضور الای بان کیرتن ਸੋਇਲਾ ਸਾਹਿਬ ਦੀ ਬਾਣੀ ਦੇ ਪਾਠ ਛੇ ਪੌੜੀਆਂ ਆਨੰਦ ਸਾਹਿਬ ਜੀ ਕੀ ਅਰਦਾਸ ਅੱਖਰਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ ਦਾਤਾਰ ਕਿਤਾ ਜੀ ਲਗਾਤਾਰ ਆਪ ਜੀ ਦੇ ਸਰਬੰਸ ਦੀਆਂ ਕੁਰਬਾਨੀਆਂ ਨੂੰ ਸਜਦਾ ਕਰਦੇ ਆ ਸਮੁੱਚਾ ਖਾਲਸਾ ਪੰਥਾ ਇਨਾ ਮੁਕੱਦਸ ਸਥਾਨਾਂ ਤੇ ਹਾਜ਼ਰੀਆਂ ਭਰ ਰਿਹਾ ਹੈ ਸਬ ਦਾ ਕਦਮ ਕਦਮ ਚੱਲਿਆ ਲੇਖੇ ਲਾਉਣਾ ਦਾਤਾ ਦੀ ਸਭ ਦੀ ਕੰਨਾ ਮਾਨਾ ਧਨ ਕਰਕੇ ਕੀਤੀ ਸੇਵਾ ਸਫਲੀ ਕਰਨੀ ਬੇਅੰਤ ਗੁਰਸਿੱਖਾਂ ਨੇ ਆਪ ਜੀ ਦੀਆਂ ਸੰਗਤਾਂ ਨੂੰ ਆਪ ਜੀ ਦਾ ਰੂਪ ਜਾਣ ਕੇ ਬੇਅੰਤ ਸੇਵਾਵਾਂ ਕੀਤੀਆਂ ਲੰਗਰ ਲਾਏ ਸਭ ਦੀ ਕੰਨਣਾ ਥਾਏ ਪਾਉਣੀ ਮਹਾਰਾਜ ਬਰਕਤਾਂ ਪਾਉਣੀਆਂ ਆਪਣੇ ਦਰ ਘਰ ਦੀ ਸੇਵਾ ਇਸੇ ਤਰ੍ਹਾਂ ਲੈਂਦੇ ਰਹਿਣਾ ਸੱਚੇ ਸਾਹਿਬ ਜੀਓ ਆਪਣੇ ਪੰਥ ਦੀ ਬੌਢੀ ਕਰਨੀ ਅੰਗ ਸੰਗ ਸਹਾਈ ਹੋਣਾ ਏਕਤਾ ਇਤਫਾਕ ਬਖਸ਼ਣਾ ਮੁਸੀਬਤਾਂ ਔਕੜਾਂ ਸਰਨ ਸਰ ਕਰਨ ਦੀ ਹਿੰਮਤ ਬਲ ਬਖਸ਼ਣਾ ਦਾਤਾ ਜੀ ਆਪਣੇ ਲਾਲਾਂ ਦੇ ਮਾਰਗ ਤੇ ਤੁਰਦੇ ਆ ਸੱਚ ਦੀ ਪਹਿਰੇਦਾਰੀ ਬਖਸ਼ਣੀ ਧਰਮ ਦਾ ਜੈਕਾਰ ਕਰਾਉਣਾ ਦੀਨ ਤੇ ਆਲ ਪਾਤਸ਼ਾ ਇਸੇ ਤਰ੍ਹਾਂ ਆਪ ਸਮਤ ਬਖਸ਼ ਕੇ ਸੇਵਾ ਲੈਂਦੇ ਰਹਿਣਾ ਦਾਤਾਰ ਜੀਓ ਰੰਬੇ ਸ਼ਹੀਦੀ ਸਮਾਗਮਾਂ ਦੀ ਸੰਪੂਰਨਤਾ ਦੀ ਅਰਦਾਸ ਹੈ ਮਹਾਰਾਜ ਕਿਰਪਾ ਕਰਿਓ ਇਸੇ ਤਰ੍ਹਾਂ ਪੰਥ ਦੇ ਸਿਰ ਤੇ ਹੱਥ ਰੱਖ ਕੇ ਜੁੜ ਮਿਲ ਬੈਠਣ ਦੇ ਸੁਭਾਗ ਬਖਸ਼ ਦੇਣਾ ਦੀਨ ਦਿਆਲ ਸਤਿਗੁਰੂ ਜੀ ਸ਼ੁਕਰਾਨੇ ਵਜੋਂ ਪਵਿੱਤਰ ਕੜਾ ਪ੍ਰਸ਼ਾਦ ਜੀ ਕੀ ਦੇਗਦਰ ਹਾਜ਼ਰ ਹੈ ਦਰ ਪ੍ਰਵਾਨ ਹੋਵੇ ਪ੍ਰਵਾਨਤ ਪ੍ਰਸ਼ਾਦ ਸੰਗਤ ਵਿੱਚ ਵਰਤੇ ਜੀ ਕਰੋ ਕਿਰਪਾ ਇਲਾਹੀ ਹੁਕਮ ਬਖਸ਼ੋ ਅਸੀਂ ਸਾਨਿਓ ਸੇ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ ਨਾਨਕ ਨਾਮ ਚੜਦੇ ਕਲਾ ਤੇਰੇ ਬਾਣੇ ਸਰਬਤ ਦਾ ਭਰਾ